ਅਸੀਂ ਦੋ ਭਰਾ, ਚਾਰ ਭੈਣਾਂ।
ਠੀਕ ਹੈ ਜੀ। ਜੀ।
ਪਿਤਾ ਜੀ ਮੇਰੇ Kirtan ਕਰਦੇ ਸੀ, ਪਰ ਉਹ ਉਹਨਾਂ ਦਾ ਪ੍ਰੋਫੈਸ਼ਨ ਨਹੀਂ ਸੀ ਔਰ ਦਿਨੇ ਆਪਣਾ ਕੰਮ ਕਰਨਾ, ਸਵੇਰੇ ਸ਼ਾਮ Kirtan ਕਰਨਾ।
ਜੀ।
ਇਹ ਗੱਲ ਹੈ, ਮੇਰਾ ਬਰਥ 4 ਸਤੰਬਰ ਜਿਹੜਾ ਹੈ 1961 ਦਾ ਹੈ। 67 68 ਦੀ ਗੱਲ 69 ਦੀ, ਜਦੋਂ ਹੋਸ਼ ਸੰਭਲੀ ਤੋ ਪਿਤਾ ਜੀ ਅਕਸਰ Kirtan ਸੁਣਦੇ ਸੀਗੇ ਰੇਡੀਓ ਤੋਂ, ਜਲੰਧਰ ਰੇਡੀਓ ਸਟੇਸ਼ਨ ਤੋਂ।
ਜੀ।
ਸਵੇਰੇ ਆਰਾਧਨਾ ਦਾ ਪ੍ਰੋਗਰਾਮ ਆਉਂਦਾ, ਸ਼ਾਮੀ 5:30 ਵਜੇ Gurbani ਵਿਚਾਰ ਆਉਣਾ, ਤੇ ਉਹਦੇ ਵਿੱਚ ਫਿਰ ਸਾਡੇ ਪਰਮ ਪੂਜਯ ਉਸਤਾਦ ਜੀ ਸੱਚਖੰਡ ਵਾਸੀ ਪਿਤਾ ਜੀ ਭਾਈ ਬਖਸ਼ੀਸ਼ ਸਿੰਘ ਹੋਰਾਂ ਦਾ Kirtan ਆਉਂਦਾ, ਸ਼ਬਦ Kirtan ਆਉਂਦਾ। ਉਹ ਫਿਰ ਲਗਾਤਾਰ ਇਹ ਸਰੋਤ ਚੱਲਦੀ ਰਹੀ।
ਤੇ Kirtan ਦੇ ਖੇਤਰ ਦੇ ਵਿੱਚ ਕਿਹਨੂੰ ਆਦਰਸ਼ ਮੰਨਦੇ ਹੋ ਆਪਣਾ?
ਮੈਂ ਪਿਤਾ ਜੀ ਨੂੰ ਮੰਨਦਾ, ਭਾਈ ਬਖਸ਼ੀਸ਼ ਸਿੰਘ ਹੋਰਾਂ ਨੂੰ। ਘਰੋਂ ਹੀ ਗਰੀਬ ਨਵਾਜ ਨੇ ਬਖਸ਼ਿਸ਼ ਕੀਤੀ। ਮੇਰਾ ਜਨਮ ਉਸ ਘਰ 'ਚ ਹੋਇਆ ਔਰ ਮੇਰੇ ਸੁਭਾਗ ਕਿ ਪਿਤਾ ਜੀ Kirtan ਕਰਦੇ ਸੀ ਜੀ।
ਜੀ।
ਅੰਮ੍ਰਿਤਧਾਰੀ ਪਰਿਵਾਰ 'ਚ ਮੇਰਾ ਜਨਮ ਹੋਇਆ, ਮੇਰਾ ਸੁਭਾਗ ਹੈ।
ਜੀ।
ਸਭ ਤੋਂ ਵੱਡੀ ਜਿਹੜੀ ਮੇਰੀ ਗਰੀਬ ਨਵਾਜ ਨੇ ਤਰਸ ਕਰਕੇ ਗੁਰਸਿੱਖ ਘਰਾਣੇ ਵਿੱਚ ਜਨਮ ਦਿੱਤਾ ਔਰ ਗੁਰਸਿੱਖੀ ਮਾਹੌਲ। ਮੇਰਾ ਜੋ ਜਨਮ ਹੈ ਖੇੜੀ ਕਲਾਂ ਸ਼ੇਰਪੁਰ ਦੇ ਕੋਲੇ ਹੈ, ਪਰ ਮੇਰਾ ਬਚਪਨ ਜਿਹੜਾ ਹੈ ਉਹ ਮੰਡੇਡਾ ਵਾਲੀ, ਜਿਹੜਾ ਕਿ ਆਪਾਂ ਕਹਿ ਦਈਏ ਕਿ ਪੰਜਾਬ ਦੀ ਹੱਦ ਹੈ, ਉਧਰੋਂ ਹਰਿਆਣੇ ਦੀ ਵੀ ਹੱਦ ਹੈ, ਉਧਰੋਂ ਰਾਜਸਥਾਨ ਦੀ ਵੀ ਹੱਦ ਪੈਂਦੀ ਹੈ, ਇਹ ਅਖੀਰਲਾ ਹੈ ਮੰਡੇਡਾ ਵਾਲੀ। ਉਹ ਫਿਰ ਬਚਪਨ ਜਿਹੜਾ ਮੇਰਾ ਸਕੂਲਿੰਗ ਜਿਹੜੀ ਪੜ੍ਹਾਈ ਹੈ ਸਾਰੀ ਉਹ ਮੰਡੇਡਾ ਵਾਲੀ ਹੋਈ। ਔਰ ਮੇਰੇ ਚਾਚਾ ਜੀ ਵੀ Kirtan ਕਰਦੇ ਸੀ, ਮਤਲਬ ਉਹ ਪੜ੍ਹਦੇ ਸੀ ਕਾਲਜ 'ਚ, ਉਹਨਾਂ ਨੇ ਮੈਨੂੰ ਤਬਲਾ ਸਿਖਾਇਆ ਔਰ ਪਿਤਾ ਜੀ Kirtan ਕਰਦੇ ਸੀ। ਔਰ ਮੈਨੂੰ ਇਹ ਚੰਗੀ ਤਰ੍ਹਾਂ ਯਾਦ ਹੈ ਕਿ ਮੈਂ ਤਬਲਾ ਵਜਾ ਕੇ ਪਿਤਾ ਜੀ ਨਾਲ, ਉਦੋਂ ਸ਼ਾਇਦ ਮੈਂ ਪਹਿਲੀ ਕਿ ਦੂਜੀ ਸੀ ਅਤੇ ਮੈਂ ਸਕੂਲ ਜਾਂਦਾ, ਮੈਨੂੰ ਚੰਗੀ ਤਰ੍ਹਾਂ ਯਾਦ ਹੈ।
ਜੀ। ਜੀ।
ਛੋਟਾ ਜਿਹਾ ਸੀ, ਤਬਲਾ ਵਜਾ ਕੇ ਪਿਤਾ ਜੀ ਨਾਲ ਫਿਰ Kirtan ਕਰਨ ਜਾਂਦਾ ਅਤੇ ਉਦੋਂ ਸੰਗਤਾਂ ਮੈਨੂੰ ਰੁਪਇਆ 50 ਪੈਸੇ ਵੀ।
ਕਿਆ ਬਾਤ ਹੈ।
ਮੇਰਾ ਤਾਂ ਇਸ ਪਾਸੇ ਆਉਣ ਦਾ ਕੋਈ ਹੈ ਹੀ ਨਹੀਂ ਸੀ ਵੀ ਮੈਂ Kirtan ਕਰਨਾ।
ਠੀਕ ਹੈ ਜੀ।
ਸਾਡਾ ਸਾਰਾ ਪਰਿਵਾਰ ਜਿਹੜਾ ਪੜ੍ਹਿਆ ਲਿਖਿਆ ਹੈ, IAS IPS ਨੇ ਸਾਰੇ, ਅਤੇ ਮੈਂ ਵੀ ਪੜ੍ਹਨਾ ਚਾਹੁੰਦਾ ਸੀ, ਪੜ੍ਹਿਆ।
ਠੀਕ ਹੈ ਜੀ। ਕਿਆ ਬਾਤ ਹੈ, ਕਿਆ ਬਾਤ ਹੈ। ਜੀ। ਪਰ ਗੁਰੂ ਰਾਮਦਾਸ ਜੀ ਨੂੰ ਕੁਛ ਹੋਰ ਮਨਜ਼ੂਰ ਸੀ।
ਹਾਂ, ਸੱਚੇ ਪਾਤਸ਼ਾਹ ਨੂੰ ਕੁਛ ਹੋਰ ਮਨਜ਼ੂਰ ਸੀ। ਪੜ੍ਹਾਈ ਮੇਰੀ ਜਿਹੜੀ ਹੈ, ਬਦਕਿਸਮਤੀ ਹੈ ਕਿ ਉਹਦੇ ਨੌਵੀਂ ਦਾ ਮੇਰਾ ਪੇਪਰ 76 ਦੀ ਗੱਲ ਹੈ, ਉਦੋਂ ਬੋਰਡ ਦਾ ਬਣਿਆ ਸੀ ਪਹਿਲੀ ਵਾਰੀ, ਨਹੀਂ ਨੌਵੀਂ ਦਾ ਬੋਰਡ ਦਾ ਨਹੀਂ ਬਣਿਆ, ਉਹਦੇ ਵਿੱਚ ਮੈਂ ਰਹਿ ਗਿਆ ਸੀ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ, ਠੀਕ ਹੈ।
ਅਤੇ ਫਿਰ ਮੈਂ ਇਹ 78 ਦੇ ਵਿੱਚ ਫਿਰ ਪਾਸ ਕੀਤੀ ਮੈਟ੍ਰਿਕ। ਘਰ 'ਚ ਗਰੀਬੀ ਸੀ, ਹੌਲੀ ਹੌਲੀ ਫਿਰ ਨੌਕਰੀ ਦੀ ਤਲਾਸ਼, ਮੈਂ ਦਿੱਲੀ ਵੀ ਥੋੜ੍ਹੀ ਸਰਵਿਸ ਕੀਤੀ ਅਤੇ ਉੱਥੇ ਵੀ ਥੋੜ੍ਹਾ ਜਿਹਾ ਟਾਈਮ ਲਾਇਆ।
ਠੀਕ ਹੈ ਜੀ। ਹੂੰ।
ਫਿਰ ਪਿਤਾ ਜੀ ਨੇ ਵਾਪਸ ਮੈਨੂੰ ਬੁਲਾ ਲਿਆ ਡੱਬਵਾਲੀ।
ਹੂੰ।
ਫਿਰ ਉਹਨਾਂ ਦਿਨਾਂ 'ਚ ਪਿਤਾ ਜੀ ਢਿੱਲੇ ਹੋ ਗਏ ਅਤੇ ਫਿਰ ਮੈਨੂੰ ਯਾਦ ਹੈ ਕਿ ਫਿਰ ਉਹ 80 81 ਦੇ ਵਿੱਚ ਉਹਨਾਂ ਨੇ ਫਿਰ ਇਹਨੂੰ ਪ੍ਰੋਫੈਸ਼ਨ ਬਣਾਇਆ Kirtan ਨੂੰ, ਔਰ ਨਾਲ ਫਿਰ ਮੈਂ ਤਬਲੇ 'ਤੇ ਪਿਤਾ ਜੀ ਨਾਲ ਸੇਵਾ ਨਿਭਾਉਂਦਾ ਰਿਹਾ, ਪਰ ਨਾਲ ਮੇਰੀ ਪੜ੍ਹਾਈ ਵੀ ਚੱਲਦੀ ਰਹੀ।
ਜੀ। ਸੇਵਾ ਨਿਭਾਉਂਦੇ ਰਹੇ। ਜੀ।
ਮੈਂ ਗਿਆਨੀ ਵੀ ਕੀਤੀ। ਉਹ ਗਿਆਨੀ ਇਸ ਹਿਸਾਬ ਨਾਲ ਮੈਂ ਪਾਸ ਕੀਤੀ, ਇਸ ਕਰਕੇ ਗਿਆਨੀ ਕੀਤੀ ਕਿ ਉਹਨਾਂ ਦਿਨਾਂ 'ਚ ਇਹ ਸੀਗਾ ਵੀ ਗਿਆਨੀ ਕਰਕੇ ਤੁਸੀਂ BA ਕਰ ਸਕਦੇ ਹੋ ਸਿੱਧੀ।
ਠੀਕ ਹੈ ਜੀ।
ਇਹ ਮੈਂ ਤੁਹਾਨੂੰ ਦੱਸ ਰਿਹਾ ਗੱਲ, ਇਹ 80 81 ਦੀ ਗੱਲ ਦੱਸ ਰਿਹਾ।
ਤੇ ਗਿਆਨੀ ਫਿਰ ਕਿੱਥੋਂ ਕੀਤੀ ਤੁਸੀਂ?
ਉੱਥੋਂ ਡੱਬਵਾਲੀ ਹੋਈ, ਡੱਬਵਾਲੀ, ਹਾਂਜੀ, ਪ੍ਰਾਈਵੇਟ ਗਿਆਨੀ ਕੀਤੀ।
ਡੱਬ ਵਾਲੀ ਤੋਂ, ਠੀਕ ਜੀ। ਜੀ।
ਪਰ ਉਦੋਂ ਇਹ ਸੀ ਵੀ ਤੁਸੀਂ ਗਿਆਨੀ ਕਰ ਲਓ ਤੇ ਸਿੱਧੇ BA ਕਰ ਲਓ, ਅਤੇ ਇਸ ਹਿਸਾਬ ਨਾਲ ਫਿਰ ਮੈਂ ਉਹ ਗਿਆਨੀ ਕੀਤੀ। ਪਰ ਉਹਨਾਂ ਦਿਨਾਂ 'ਚ ਰੱਬ ਦਾ ਭਾਣਾ ਕਿ ਸੱਚੇ ਪਾਤਸ਼ਾਹ ਦੇ ਜੋ ਸਵਾਸ ਬਖਸ਼ੇ ਪਿਤਾ ਜੀ ਨੂੰ, ਉਹ 4 ਅਗਸਤ 1984 ਨੂੰ ਪੂਰੇ ਹੋ ਗਏ।
ਜੀ।
ਤੋ ਘਰ ਦਾ ਮਾਹੌਲ ਇੱਕਦਮ ਚੇਂਜ ਹੋ ਗਿਆ।
ਬਿਲਕੁਲ ਬਿਲਕੁਲ।
ਮਤਲਬ ਸੱਚੇ ਪਾਤਸ਼ਾਹ ਦੇਖੋ ਕਿਸ ਤਰ੍ਹਾਂ ਨੇੜੇ ਲਿਆ ਰਹੇ ਹੈ।
ਜੀ ਬਿਲਕੁਲ।
ਤੋ ਫਿਰ ਮਾਤਾ ਜੀ ਨੇ ਸਾਡੇ ਸਤਿਕਾਰਯੋਗ ਸਰਦਾਰ ਹਰਦਿਆਲ ਸਿੰਘ ਬਰਾੜ, ਮੈਂਬਰ ਸ਼੍ਰੋਮਣੀ ਕਮੇਟੀ, ਉਹਨਾਂ ਨੂੰ ਬੇਨਤੀ ਕੀਤੀ ਮਾਤਾ ਜੀ ਨੇ
ਠੀਕ ਹੈ ਜੀ। ਕਿ ਜਾਣਦੇ ਹੋ ਤੁਹਾਡੇ ਵੱਲੋਂ ਕਿਹਾ ਕਿ Kirtan ਜਾਣਦੇ ਨੇ, ਇਹਨਾਂ ਨੂੰ ਸੇਵਾ ਦਿੱਤੀ ਜਾਵੇ।
ਹਾਂ ਵੀ ਇਹਨੂੰ ਬੱਚੇ ਨੂੰ ਕਿਤੇ ਲਵਾਓ, ਘਰ 'ਚ ਗਰੀਬੀ ਹੈ।
ਠੀਕ ਹੈ ਜੀ, ਬਿਲਕੁਲ ਜ਼ਰੂਰਤ ਸੀ ਉਸ ਟਾਈਮ। ਸੋ ਭਾਈ ਸਾਹਿਬ ਜੀ, ਸਭ ਤੋਂ ਪਹਿਲਾਂ ਕਿੱਥੇ ਸੇਵਾ ਨਿਭਾਈ ਫਿਰ?
ਸਾਡੇ ਸਤਿਕਾਰਯੋਗ ਮੈਂਬਰ ਸਾਹਿਬ ਅੱਜ ਤੋਂ ਹੁਣ ਤਾਂ ਸਮਾ ਗਏ, ਮਹਾਰਾਜ ਉਹਨਾਂ ਨੂੰ ਸੱਚਖੰਡ ਵਾਸਾ ਦੇਵੇ, ਗਰੀਬ ਨਵਾਜ।
ਜੀ।
ਉਹਨਾਂ ਨੇ ਮਤਲਬ ਮੈਂ ਕਹਾਂਗਾ ਵੀ ਗਰੀਬਾਂ ਦੇ ਮਸੀਹੇ। ਤੇ ਉਹ ਫਿਰ ਮੈਨੂੰ ਕਹਿੰਦੇ ਬੇਟਾ ਤੂੰ ਚਲੇ ਜਾ ਜੀਂਦ। ਮੈਂ ਜੀਂਦ ਗਿਆ ਤੇ ਉੱਥੇ Ragi ਸਿੰਘ ਕਹਿੰਦੇ ਯਾਰ ਵੀ ਇੱਥੇ ਨਾ ਜੋੜੀ ਵਾਲੀ ਜਗ੍ਹਾ ਖਾਲੀ ਹੈ।
ਠੀਕ ਹੈ ਜੀ।
ਮੈਂ ਯਾਰ ਮੈਂ Kirtan ਕਰਨਾ।
ਠੀਕ ਹੈ ਜੀ।
ਕਹਿੰਦੇ ਫਿਰ ਜਦੋਂ Kirtan ਕਰਨਾ ਤਾਂ ਸ਼੍ਰੀ ਧਮਤਾਨ ਸਾਹਿਬ ਜਗ੍ਹਾ ਖਾਲੀ ਹੈ, ਉੱਥੇ ਚਲੇ ਜਾਓ। ਚਲੋ ਮੈਂ ਮੱਸਿਆ ਦੇਖ ਕੇ ਗਿਆ ਉੱਥੇ ਤੇ ਸਾਰੇ ਮੈਂਬਰ ਸਾਹਿਬਾਨ ਆਏ ਸੀਗੇ, Kirtan ਕੀਤਾ ਤੇ ਸੱਚੇ ਪਾਤਸ਼ਾਹ ਦੀ ਕਿਰਪਾ ਹੋ ਗਈ।
ਜੀ। ਜੀ। ਕਿਆ ਬਾਤ।